ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome to my channel. ਤੇ ਅੱਜ ਕਾਫੀ ਦਿਨਾਂ ਬਾਅਦ ਮੈਂ ਵਲੌਗ ਪਾਉਣ ਲੱਗਾ ਕਿਉਂਕਿ ਨਾ ਥੋੜ੍ਹੀ ਸਿਹਤ ਨਹੀਂ ਠੀਕ ਸੀਗੀ, ਟਾਈਫਾਈਡ ਹੋਇਆ ਪਿਆ ਸੀਗਾ, ਤੇ ਉਹਦੇ ਕਰਕੇ ਨਾ ਕੁਛ ਇੱਦਾਂ ਦਾ ਬਣਾਇਆ ਨਹੀਂ ਗਾ। ਤੇ ਅੱਜ ਬਣਾਉਣਾ ਵੀ ਬਣਦਾ ਸੀਗਾ ਕਿਉਂਕਿ ਇੱਕ ਤਾਂ ਮਹਿਰਾਜ ਦਾ ਜਨਮ ਦਿਨ ਹੈਗਾ ਅੱਜ ਤੇ ਨਾਲ ਮਹਿਰਾਜ ਦਾ ਰਿਜ਼ਲਟ ਵੀ ਆਇਆ ਆ। ਤੇ ਮਹਿਰਾਜ ਜਿਹੜਾ ਸਾਡਾ ਹੈਗਾ ਉਹ ਪੋਜੀਸ਼ਨ ਲੈ ਕੇ ਆਇਆ ਥਰਡ ਤੇ ਅਵਰਾਜ ਸਿੰਘ ਆਇਆ ਸਾਡਾ ਫਸਟ। ਤੇ ਹੁਣ ਬਸ ਉਹਦੀ ਪਾਰਟੀ ਦੀ ਤਿਆਰੀ ਕਰਦੇ ਹਾਂ ਬਰਥਡੇ ਦੀ। ਤੇ ਜ਼ਿਆਦਾ ਕੁਛ ਨਹੀਂ ਕਰਨਾ, ਬਸ ਥੋੜ੍ਹੇ ਬਹੁਤੇ ਸੱਦਾਂਗੇ, ਇਹਦੀ ਟਿਊਸ਼ਨ ਟੀਚਰ ਆ ਜਾਂ ਨੇਬਰ ਆ ਦੋ ਚਾਰ, ਬਸ ਉਹਨਾਂ ਨੂੰ ਸੱਦ ਕੇ ਤੇ ਬਸ ਆਪਾਂ ਥੋੜ੍ਹੀ ਛੋਟੀ ਜਿਹੀ ਪਾਰਟੀ ਕਰਨੀ ਕੋਈ ਵੀ ਨਾ। ਤੇ ਇੱਧਰ ਮੈਡਮ ਹੁਣੇ ਬੈਠੇ ਆ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਹਾਨੂੰ ਜਿੱਦਾਂ ਸਰਦਾਰ ਜੀ ਹੁਣਾਂ ਦੱਸ ਦਿੱਤਾ ਹੈਗਾ ਕਿ ਇਹ ਮਹਿਰਾਜ ਦੀ ਅਸੀਂ ਕਰਨੀ ਹੈਗੀ ਆ ਬਰਥਡੇ ਪਾਰਟੀ ਵੀ, ਤੇ ਨਾਲੇ ਉਹਦੀ ਹੈਗੀ ਆ ਰਿਜ਼ਲਟ ਆਇਆ ਹੈਗਾ, ਵਧੀਆ ਨੰਬਰ ਲਏ ਹੈਗੇ ਉਹਨੇ, ਤੇ ਉਹਦਾ ਵੀ ਅਸੀਂ ਵਿੱਚ ਹੀ ਸੈਲੀਬ੍ਰੇਟ ਕਰਾਂਗੇ। ਤੇ ਚਲੋ ਆਓ ਤੁਹਾਨੂੰ ਵੀ ਅਗਲਾ ਫੰਕਸ਼ਨ ਅਸੀਂ ਅਟੈਂਡ ਕਰਵਾਵਾਂਗੇ, ਦੇਖਿਓ ਤੁਸੀਂ, ਦੱਸਿਓ ਵੀ ਤੁਹਾਨੂੰ ਸਾਡਾ ਫੰਕਸ਼ਨ।
ਬਸ ਹੋਰ ਘੰਟੇ ਤੱਕ ਨਾ ਆਪਾਂ ਕਰ ਦੇਣਾ ਸ਼ੁਰੂ, ਬਸ ਸਮਾਨ ਲੈ ਕੇ ਆਉਣਾ ਥੋੜ੍ਹਾ ਜਿਹਾ ਖਾਣ ਪੀਣ ਨੂੰ, ਤੇ ਉਹ ਲੈ ਕੇ ਤੇ ਫਿਰ ਬਸ ਸਾਰਿਆਂ ਨੇ ਆਉਣਾ 7 ਕੁ ਵਜੇ ਤੱਕ। ਹਜੇ ਤੱਕ ਕਿੰਨਾ ਟਾਈਮ ਹੋਇਆ? 5:30 ਹੋਏ ਹਜੇ ਤੱਕ। ਤੇ ਆ ਜਾਣਾ ਸਾਰਿਆਂ ਨੇ, ਮਿਲਦੇ ਤੁਹਾਨੂੰ ਡਾਇਰੈਕਟ ਪਾਰਟੀ 'ਚ। ਲਓ ਜੀ, ਮਹਿਰਾਜ ਹੁਣਾਂ ਦੇ ਜਨਮ ਦਿਨ ਦੀ ਤਿਆਰੀ ਹੋਣ ਡਈ ਆ ਤੇ ਮਹਾਰਾਜ ਕਿਰਪਾ ਕਰਨ। ਤੁਸੀਂ ਵੀ ਸਾਰੇ ਮੇਰੇ ਬੇਟੇ ਵਾਸਤੇ ਅਰਦਾਸ ਕਰਿਓ ਕਿ ਮਹਾਰਾਜ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰਹਿਣ, ਹੈ ਨਾ। ਆਹ ਦੇਖੋ ਛੋਟਾ ਧੂਫ ਧੁਖਾਉਂਦੇ ਆ।
ਉਹ ਤੇ ਲਿਆਓ ਬਾਬਾ ਜੀ, ਕਰੋ ਗੌਰ ਕਰੀ ਜਾਂਦਾ ਹੈ। ਤੁਸੀਂ ਸੈਂਡਲ ਪਾਇਆ ਵਾ, ਤੁਹਾਨੂੰ ਕਿੰਨੀ ਵਾਰ ਕਿਹਾ ਹੁੰਦਾ ਜਦੋਂ ਧੂਪ ਬੱਤੀ ਕਰੀ ਦੀ
ਨਿਆਣੇ ਨਾ ਕਦੀ ਕਦੀ ਬਹੁਤ ਵਧੀਆ ਕੰਮ ਕਰ ਜਾਂਦੇ ਨੇ ਉਹਨੂੰ। ਤੇ ਉਹ ਦੇਖ ਲਾ, ਉਹ ਨਾ ਆਪਾਂ ਤਾਂ ਮਹਾਰਾਜ ਦੇ ਮੂਹਰੇ ਧੂਫ ਧੁਖਾ ਕੇ ਆਏ ਨਾ, ਉਹ ਦੇਖ ਲਾ ਤੈਨੂੰ ਧੁਖਾ ਕੇ ਗਿਆ ਮਾਂ ਨੂੰ ਧੂਫ।
ਉਹੀ ਗੱਲ ਆ, ਕਹਿਣ ਦਾ ਮਤਲਬ ਹੈਗਾ ਕਿ ਚਲੋ ਘਰ ਦੇ ਵਿੱਚ ਵੀ ਇੱਕ ਕੰਮ ਹਰੇਕ ਕੋਈ ਮਾਂ-ਬਾਪ ਵਾਲਾ ਦੇਖ ਕੇ, ਵੱਡਿਆਂ ਵਾਲਾ ਦੇਖ ਕੇ ਬੱਚਿਆਂ ਨੂੰ ਇਹ ਸਾਰੀ ਸਿੱਖਿਆ ਮਿਲਦੀ ਹੈ।
ਹਾਂਜੀ।
ਜੇ ਅਸੀਂ ਚੰਗੇ ਆ ਤਾਂ
ਬਾਕੀ ਆ ਮੈਡਮ ਤੁਹਾਨੂੰ ਅੰਦਰ ਦਿਖਾਉਣਗੇ ਕਿਉਂਕਿ ਮੇਰਾ ਨਾ ਰਾਤ ਨੂੰ ਟਾਈਫਾਇਡ ਦਾ ਬੁਖਾਰ ਜ਼ਿਆਦਾ ਚੜ੍ਹਦਾ ਆ ਤੇ ਇਸ ਕਰਕੇ ਤੁਰ ਨਹੀਂ ਹੁੰਦਾ। ਤੇ ਜਾਓ ਤੁਸੀਂ ਦਿਖਾਓ ਉੱਧਰ ਜਾ ਕੇ।
ਤਾਂ ਦੇਖੋ ਜੀ, ਅਸੀਂ ਡੈਕੋਰੇਸ਼ਨ ਤਾਂ ਕਰਨੀ ਹੋਈ ਕਿਉਂਕਿ ਮਹਿਰਾਜ ਦੇ ਪਾਪਾ ਠੀਕ ਨਹੀਂ ਸੀਗੇ ਤੇ ਆਉਣ ਦੀ ਤਿਆਰੀ ਕਰ ਦਿੱਤੀ ਹੈ ਸਾਰਿਆਂ ਦੇ ਲਈ। ਪਰ ਮੈਂ ਕਹਿੰਦਾ ਅੱਜ ਮੇਰੇ ਭਰਾ ਦਾ ਨਾਚ ਨਾਚ ਤਾਂ ਮਹਿਰਾਜ ਕਰਦਾ ਪਿਆ ਵੇਟ ਸਾਰਿਆਂ ਦੀ, ਕਦੋਂ ਆਉਣਾ, cake ਕੱਟਣਾ, ਕਦੋਂ ਕੱਟਣਾ। ਮੈਂ ਕਿਹਾ ਕੋਈ ਨਹੀਂ ਕੱਟਾਂਗੇ। ਤਾਂ ਬਾਕੀ ਜਦੋਂ ਦਾ ਮਹਿਰਾਜ ਦਾ ਬਰਥ ਸੀਗਾ 7:15 7:30 ਦੇ ਵਿੱਚ ਦਾ ਹੀ ਇਹਦਾ ਬਰਥ ਹੈਗਾ। ਤੇ ਹਾਂਜੀ ਦੇ ਦਾਂਗੇ ਪੁੱਤਰ। ਤੇ ਆਪਾਂ ਕਿਹਾ ਚਲੋ ਉਦੋਂ ਉਸ ਵੇਲੇ ਕੱਟਦੇ ਆ ਸਾਰੇ ਜਣੇ, ਹੁਣ ਤਾਂ ਟਾਈਮ ਹੋ ਹੀ ਚੱਲਾ ਆ। ਤੇ ਇੱਧਰ ਡੈਡ ਜੀ ਸਾਰਿਆਂ ਦੀ ਵੇਟ ਕਰਦੇ ਹੋਏ, ਤਾਂ ਮਹਿਰਾਜ ਲੱਗਾ ਹੋਇਆ ਟੀਵੀ ਦੇਖਣ।
ਨਾ ਨਾ ਹੱਸੋ
cake ਵੀ ਦੇ
ਘੱਟ ਕਰ ਲੋ।
ਆ ਲਗਾ ਲਓ। ਨਹੀਂ, ਕੋਈ ਨਹੀਂ,
funn
ਮੈਂ ਉਹ ਲੈ ਕੇ ਆਈ ਨਾ।
Day to you. Happy birthday to you. Happy birthday.
ਮੈਂ ਲੈ ਕੇ ਆਈ, ਚੱਲ ਚੱਲ।
ਨਾ, ਉਹ ਵੀ ਲਿਆਂਦੇ ਨੇ ਤੇ ਗਿਫਟ ਵੀ ਲਿਆਂਦੇ ਜਾ ਕੇ।
ਤੇਰਾ ਰਾਜ ਨਹੀਂ ਕਹਿੰਦਾ।
ਤੇ ਆਹ ਦੇਖੋ, ਆ ਤੂੰ ਫੜ ਲੈ, ਆ ਤੇਰਾ ਨਾਂ ਨਾ।
ਬੜਾ ਖਰਾਬ ਆ।
ਉਧਰ ਦੇਖੋ, ਫੋਟੋ ਦੇਖੋ।
ਓਏ, ਆਹ ਤਾਂ ਬੰਦ ਹੀ ਹੋ ਗਿਆ। ਇਹਦਾ ਲੌਕ ਕੀ ਹੈ? ਇੱਥੇ
ਮੇਰਾ ਆ, ਇਹਨੂੰ ਪਾਸਵਰਡ ਪਤਾ। ਅੱਛਾ। ਸਿੱਧਾ ਆਕੜ ਕੇ।
ਕੋਈ ਗੱਲ ਨਹੀਂ, ਇੱਥੇ ਲੈ ਮੈਨੂੰ ਫੜਾ ਦੇ ਪ੍ਰੀਤੀ, ਮੈਂ ਖਿੱਚ ਦਿੰਦਾ। ਮਣੀ ਜਾ ਤੂੰ ਵੀ।
ਦੋ ਨਹੀਂ ਆ ਤੇਰੇ, ਮੈਂ ਵੀ ਉਹਦੀ ਪੜ੍ਹਾਈ ਉਹ ਆ।
ਅਬੂ, ਇੱਧਰ ਦੇਖੋ ਬੇਟਾ, ਸਾਹਮਣੇ ਇੱਧਰ ਦੇਖ।
ਇੱਧਰ ਫੋਟੋ ਖਿਚਾ ਪਹਿਲਾਂ।
ਅਭੀ ਇੱਧਰ ਦੇਖ, ਅਭੀ ਪਾਪਾ ਵੱਲ।
ਇੱਧਰ ਦੇਖੋ।
ਹੱਸ, ਹੱਸ ਕੇ ਦੱਸ ਅਭੀ, ਐ ਐ ਹੱਸ ਕੇ ਦੱਸ। ਹੈ, ਹੱਸ ਕੇ ਦੱਸ ਸਿੱਧਾ। ਹੱਸ ਕੇ ਦੱਸ, ਹਾਂ ਹਾਂ ਹਾਂ।
ਕਿਉਂ?
ਨਿਆਣਿਆਂ ਦੇ। ਹਾਂ, ਸਹੀ ਗੱਲ ਹੈ।
ਹੌਲੀ ਹੌਲੀ ਤੂੰ ਵੀ ਪਾ ਲੇਗਾ ਪੂਰੇ?
ਖੋਲਦਾ ਹੁਣ।
ਹੈਗਾ ਮੂੰਹ ਏਡਾ?
ਧੱਕੇ।
ਪਾਈ ਦਿੰਦੇ, ਲਾ ਲਾ ਤੇਰੇ ਮੂੰਹ ਤੇ। ਨਹੀਂ ਦੇਖ ਲਾ।
ਜਾਵਰ ਸਿੰਘ।
ਚਲ।
ਹਲ ਮਣੀ ਖਿੱਚੀ ਵਿੱਚ ਫੋਟੋ ਯਾਰ। ਕੋਈ ਗੱਲ ਨਹੀਂ। ਅੱਛਾ, ਵੀਡੀਓ ਬਣਾਈ।
ਤੁਹਾਡਾ ਗਿਫਟ ਮੈਨੂੰ ਪਤਾ ਹੀ ਨਹੀਂ ਸੀਗਾ ਤੁਹਾਡਾ bhirthday ਆ।
ਆਉਣੀ ਹੈ ਨਾ।
ਗਿਫਟ ਤੋਂ ਬਿਨਾਂ ਨਹੀਂ ਗੱਲ ਕਰੂੰਗਾ ਯਾਰ, ਕਰ ਲਾ ਕਰੂੰਗਾ ਠੀਕ ਆ।
ਆਂਟੀ ਦਾ ਤਾਂ ਸ਼ੁਰੂ ਤੋਂ ਪਿਆਰ।
ਮੈਂ ਹੁਣ ਇੱਦਾਂ ਦੇ ਦਿੰਦੀ, ਤੁਸੀਂ ਆਪੇ ਲੈ ਆਇਓ।
ਓਏ ਇੰਨਾ ਬਸ।
ਇਹ ਸਿਆਣਾ, ਮੈਂ ਰਾਨੀ ਆ।
ਵੱਡੇ ਸਿਆਣੇ ਹੁੰਦੇ ਆ, ਛੋਟੇ ਨਹੀਂ ਹੁੰਦੇ।
ਮੇਰਾ ਥੋੜੇ ਥੋੜੇ ਦੋਨੋਂ ਅੱਧੇ ਕਰ ਲਏ।
ਹੱਸ ਹੱਸ ਅਭੀ, ਹੱਸ ਹੱਸ ਕੇ ਦੱਸ।
ਉਹ ਤਾਂ ਗਿਫਟ ਬਥੇਰੇ ਮਿਲ ਗਏ ਆ।
ਲੈ ਬਈ।
ਸਭ ਕੁਝ ਤੇਰੇ ਉੱਥੇ ਹੀ ਆ, ਤੇਰੇ ਉੱਥੇ ਹੀ ਆ।
ਆਓ ਉੱਥੇ ਬਹਿ ਜਾਓ ਤੇ ਜੋ ਖਲਾਰਾ ਪਾਉਣਾ ਪਾ ਲਿਓ।
ਇਹ ਤਾਂ ਬਹੁਤ ਵਧੀਆ ਦੋਨੇ ਜਾਣੇ।
ਨਹੀਂ, ਇੱਥੇ ਬਹਿ
ਨਹੀਂ, ਉੱਥੇ ਬੈਠੋ। ਕਿੱਧਰ? ਚਲੋ ਚਲੋ, ਉੱਥੇ ਬੈਠ, ਉੱਥੇ ਬੈਠ ਤੇ ਬੈਠ, ਉਹ ਬੈਠ, ਉਹਦੇ ਬੈਠ ਤੇ।
ਨਹੀਂ, ਇੱਥੇ ਬਿਠਾ ਦੇਣਾ।
ਆ ਤੁਹਾਡੇ ਕੋਠੇ ਬਹਿ ਜਾਓ।
ਆ ਨਹੀਂ, ਉਹ ਲੈ, ਉਹ ਆਪਣੇ
ਇਹਨਾਂ ਨੂੰ
ਫੋਟੋ ਪਾ ਦੇ ਮੈਨੂੰ, ਅੱਛਾ।
ਹਾਂਜੀ, ਭਾਜੀ ਦੇ ਫੋਨ ਦਾ, ਭਾਜੀ ਤੋਂ ਲੈ ਕੇ ਵੀ ਪਾ ਦੇਣਾ।
ਵਾਲਾ ਗਿਫਟ ਖੋਲਾ ਤੇ ਸਭ ਕੁਝ ਤੈਨੂੰ ਕਿ ਮੰਮਾ ਪਾਪਾ ਵਾਲਾ ਗਿਫਟ ਖੋਲਾ ਤੇ ਸਭ ਕੁਝ।
ਫੋਟੋ ਖਿੱਚਣੀ ਹੈ ਨਾ ਇਹ ਚ ਮੈਂ।
ਇਹਨੂੰ ਕੁਛ ਲੱਭਣ ਨਹੀਂ ਦਿਆ, ਜਿੱਪੇ ਫੁੱਲੀ ਜਾਂਦਾ ਇਹ ਤੱਕ ਕੁਝ ਕਰੀ ਜਾਂਦਾ ਸਿਰ ਤੇ। ਅਭੀ ਤੇਰੇ ਵਿਆਹ 'ਚ ਤਾਂ ਕੁਛ ਹੈ ਹੀ ਨਹੀਂ।
ਖੋਲ ਕੇ ਦੇਖ, ਖੋਲ ਕੇ।
ਇਹ ਰਿਮੋਟ ਕੰਟਰੋਲਰ ਕੀ ਕਰਨਾ ਇਹਨੂੰ? ਇਹ ਕਾਹਤੇ ਖੇਲਣਾ ਇਹਨੂੰ? ਅਭੀ ਰੋਣ ਵਾਲਾ ਹੀ ਆ ਬਸ ਹੁਣ। ਓਏ, ਇਦਾਂ ਆਹ ਕੰਮ ਨਾ ਕਰੋ, ਆਹ ਕੰਮ ਨਾ ਕਰੋ।
ਉਧਰ ਕਰ ਲੋ ਇਹਨਾਂ ਨੂੰ।
ਓਏ। ਹਾਂਜੀ, ਨਾਲੇ ਆਪਾਂ ਨਾ ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ ਕਿਉਂਕਿ ਮੇਰੀ ਸਿਹਤ ਨਹੀਂ ਠੀਕ ਤੇ ਅਸੀਂ ਆ ਛੋਟਾ ਜਿਹਾ ਵਲੌਗ ਤੇ ਬਣਾਉਣਾ ਵੀ ਜ਼ਰੂਰੀ ਸੀ। ਹੋਪ ਕਰਦੇ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊ।